ਲੇ ਰਿਹਾ ਥਲੇ ਰਿਹਾ ਉਹ ਨੂੰ ਥਲੇ ਹੀ ਰਹਿ ਇਸ ਤਰੀਕਾ ਜੀ ਇੱਥੇ ਲਾਈਟ ਚ ਲਾਈਟ ਚ ਲਾਈਟ ਚ ਇੱਥੇ ਕੀ ਹੋ ਗਿਆ ਕੀ ਹੋ ਗਈ ਕਿਹੜੀ ਹੋਣ ਕਿਹੜੀ ਖਬਰ ਨੂੰ ਇਸ ਤਰ੍ਹਾਂ ਹੈ ਕਿ ਮੈਂ ਕੁੜੀ ਨੂੰ ਦੇਖਣ ਆਇਆ ਇੱਥੇ ਹਾਲਚਲ ਪੁੱਛਣ ਆਇਆ ਸਾਰੀ ਗੱਲ ਨੂੰ ਤਹਿਕੀਕਾਤ ਕਰਨਾ ਵੀ ਹੋਇਆ ਕਿ ਆਸਨ ਦੇ ਵਿੱਚ ਪੁਲਿਸ ਤੋਂ ਪੁੱਛਿਆ ਡਾਕਟਰਾਂ ਦੇ ਨਾਲ ਗੱਲ ਕੀਤੀ ਹੈ ਅਜੇ ਇਹ ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਹੈ ਤੇ ਪੁਲਿਸ ਤੇ ਡਾਕਟਰ ਕਿਸੇ ਨਤੀਜੇ ਤੇ ਪਹੁੰਚ ਰਹੇ ਹਨ ਮੈਂ ਕੁੜੀ ਦੀ ਮਾਂ ਨੂੰ ਵੀ ਮਿਲਿਆ ਉਹ ਵੀ ਅਜੇ ਕਿਸੇ ਨਤੀਜੇ ਤੇ ਨਹੀਂ ਪਹੁੰਚੀ ਹੈ ਪਰਿਵਾਰ ਵੀ ਅਜੇ ਸਾਰਾ ਕੁਝ ਦੇਖ ਰਿਹਾ ਕਿ ਕੀ ਹੋਇਆ ਉਡੀ ਅਜੇ ਬਿਆਨ ਦੇਣ ਦੇ ਯੋਗ ਨਹੀਂ ਹੈ ਇਸ ਕਰਕੇ ਅਜੇ ਟਾਈਮ ਲੱਗਣਾ ਹੈ ਐਸੀ ਇਹ ਬਹੁਤ ਹੀ ਸੈਂਸਿਟਿਵ ਮੈਟਰ ਹੈ ਮੈਂ ਗੱਲ ਕਰਨਾ ਚਾਹੁੰਦਾ ਕਿ ਇਹ ਮਨੂੰ ਸਮਝ ਨਹੀਂ ਆ ਰਿਹਾ ਕਿ ਇਹ ਆਮ ਆਦਮੀ ਆ ਦੀ ਸਰਕਾਰ ਹੈ ਕਿ ਬਦਨਾਮ ਆਦਮੀ ਦੀ ਸਰਕਾਰ ਹੈ ਸਾਡੇ ਜਲੰਧਰ ਦੇ ਵਿੱਚ ਹੀ ਕੱਲ ਇੱਕ ਵਕੀਲ ਦੇ ਘਰ ਗੋਲੀਆਂ ਚੱਲ ਗਈਆਂ ਉਹਦੇ ਤੇ ਅਟੈਕ ਹੋ ਗਿਆ ਕੱਲ আর ਅੱਜ ਦੋ ਬੰਦਿਆਂ ਦੇ ਦਾਦ ਦਿਖਾ ਕੇ ਪੈਸੇ ਲੈ ਗਏ ਪੰਜਾਬ ਦੇ ਵਿੱਚ ਹਾਲਾਤ ਬਹਾਰ ਹੋ ਜਾ ਰਹੇ ਸਰਕਾਰ ਦੇ ਗ੍ਰਿਫਤ ਤੋਂ ਸਾਡੇ ਮੁੱਖ ਮੰਤਰੀ ਜੀ ਨੂੰ ਪਤਾ ਨਹੀਂ ਉਹ ਕਿਸ ਟਾਈਮ ਕੰਮ ਕਰਦੇ ਆ ਜਾਂ ਕੰਮ ਪਤਾ ਨਹੀਂ ਕਰਦੇ ਵੀ ਆ ਕਿ ਨਹੀਂ ਕਰਦੇ ਪੰਜਾਬ ਦਾ ਉਹਨਾਂ ਨੂੰ ਜਿਆਦਾ ਬਜਨ ਹਰਿਆਣੇ ਦੀ ਇਲੈਕਸ਼ਨਾਂ ਤੇ ਹੋਰ ਇਲੈਕਸ਼ਨਾਂ ਦਾ ਰਹਿੰਦਾ ਹੈ ਪੰਜਾਬ ਦਾ ਬਹੁਤ ਹੀ ਬੁਰਾ ਹਾਲ ਹੋ ਰਿਹਾ ਹੈ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ ਇਸ ਕਰਕੇ ਸਰਕਾਰ ਹੋਸ਼ ਕਰੇ ਇਹ ਨਾ ਹੋਵੇ ਕਿ ਸਾਡੇ ਹੱਥ ਚੋਂ ਸਾਰੀ ਗੇਮ ਨਿਕਲ ਜੇ ਹਾਲਾਤ ਇੰਨੇ ਖਰਾਬ ਹੋ ਜਿਵੇਂ ਕਿ ਇੱਥੇ ਅਰਾਜਿਕਤਾ ਵਾਲੀ ਸਥਿਤੀ ਆ ਜਾਏ ਹੁਣ ਵੀ ਸਰਕਾਰ ਸਮਝੇ ਨਸ਼ਿਆਂ ਨੂੰ ਬੰਦ ਕਰਾਵੇ ਆ ਜਿਹੜੀਆਂ ਲੁੱਟਾਂ ਖੋਹਾਂ ਗੈਂਗਸਟਰ ਤੇ ਇੱਥੇ ਫਰੋਤੀਆਂ ਦਾ ਕੰਮ ਚੱਲਿਆ ਹੋਇਆ ਇਹਨੂੰ ਸਰਕਾਰ ਰੋਕੇ ਛੇਤੀ ਨਹੀਂ ਤਾਂ ਸਾਨੂੰ ਵੱਡਾ ਸੰਘਰਸ਼ ਵਿੱਢਣ ਲਈ ਮਜਬੂਰ ਹੋਣਾ ਪਏਗਾ। ਥੈਂਕ ਯੂ। ਰਾਜਨੀਤਿਕ ਨਹੀਂ ਕਰਨਾ ਚਾਹੁੰਦੇ। ਜੋ ਸਚਾਈ ਹੈ ਉਹ ਸਾਹਮਣੇ ਆਣੀ ਚਾਹੀਦੀ ਹੈ। ਮੈਂ ਪੁਲਿਸ ਨੂੰ ਤੇ ਹਸਪੀਟਲ ਦੇ ਡਾਕਟਰ ਸਹਿਬਾਨ ਨੂੰ ਇਹੀ ਕਿਹਾ ਕਿ ਕਿਸੇ ਦੀਤੀ ਭੈਣ ਦੇ ਨਾਲ ਵੀ ਗਲਤ ਜਿਗ ਹੁੰਦਾ ਤਾਂ ਉਹਦੇ ਵਾਸਤੇ ਸਾਨੂੰ ਨੇਕ ਨੀਤੀ ਹਰੇ ਇਮਾਨਦਾਰੀ ਦੇ ਨਾਲ ਉਹਦੇ ਨਾਲ ਖੜਨਾ ਹੈ। ਐਸੀ ਪਰਿਵਾਰ ਦੇ ਨਾਲ ਹੈ ਹਰ ਤਰੀਕੇ ਦੇ ਨਾਲ। ਇਹਨਾਂ ਨੂੰ ਇਨਸਾਫ ਮਿਲੇ ਇਹ ਅਸੀਂ ਇਨਸ਼ੋਰ ਕਰ ਰਹੇ ਹਾਂ। ਤੇ ਕਰਾਂਗੇ ਤੇ ਜੋ ਵੀ ਆਊਟਕਮ ਆਏਗੀ ਸਾਹਮਣੇ ਉਹਦੇ ਮੁਤਾਬਕ ਐਸੇ ਵੀ ਪਰਿਵਾਰ ਦੇ ਨਾਲ ਖੜਾਂਗੇ ਤੇ ਉਹਨਾਂ ਦੀ ਮਦਦ ਕਰਾਂਗੇ